ਖੀਰੀ ਪਾਠੀ ਵੀ ਇਹ ਖੀਰੀ ਹੈ ਪੱਠ, ਬਰਬਰੀ ਪਾਠਾ ਤੁਸੀਂ ਦੇਖ ਸਕਦੇ ਹੋ। ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਚੰਗੀ ਪੱਠ ਆ, ਚੰਗੇ ਥਣ ਹਵਾਨੇ ਦੀ। ਹਾਂਜੀ, ਅੱਜ ਬਣੀ ਹੈ, ਅੱਜ ਬਣੀ ਹੈ ਬਈ। ਤੇ ਮੋਬਾਈਲ ਨੰਬਰ ਦੱਸਿਓ ਆਪਣਾ ਕਿੰਨਾ ਜੀ?
62836 16241।
62836 16241। ਸੋ ਹਾਂਜੀ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਚੰਗੇ ਕੰਨਾਂ ਦੀ ਕੁਆਲਿਟੀ ਤੇ ਪੂਰੀ ਰਾਜੀ ਪੱਠ ਹੈ, ਅੱਜ ਹੀ ਕ੍ਰਾਸ ਹੋਈ ਹੈ। ਕਿਵੇਂ ਖੀਰੀ ਪਾਠੀ ਹੈ?
ਇਹ ਖੀਰੀ ਪੱਠ ਹੈ ਜੀ।
ਇਹ ਵੀ ਖੀਰੀ ਪਾਠੀ ਹੈ ਬਈ, ਚਿੱਟੀਆਂ ਅੱਖਾਂ ਦੇ ਵਿੱਚ ਹੈ। ਤੇ ਇਹ ਵੀ ਕਿਸੇ ਨੇ ਖਰੀਦਣੀ ਹੈ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਬੱਕਰੀ ਦਾ ਸੌਦਾ ਹੋਈ ਜਾਂਦਾ। ਕੀ ਰੇਟ ਆ ਵੀ ਇਹਦਾ?
18000 ਰੁਪਏ।
ਗੱਭਣ ਹੈ?
ਹਾਂ, ਗੱਭਣ ਹੈ ਵੀਰੇ, 2 ਮਹੀਨੇ ਤੋਂ ਪਲੱਸ ਆ।
ਠੀਕ ਹੈ। ਚੱਲੀ ਜਾਂਦਾ ਸੌਦਾ? ਕਿੰਨੇ ਲੱਗ ਗਏ?
ਸ਼ਰਤ ਲਾਉਂਦਾ ਸੀ।
ਠੀਕ ਹੈ।
ਬੱਕਰੀ ਖਾਲੀ ਆਵੇ, ਮੈਂ ਕਿਹਾ ਆਹ ਪੈਸੇ ਫੜ, ਪੈਸੇ 10,000 ਰੁਪਿਆ।
ਠੀਕ ਹੈ।
ਜੇ ਖਾਲੀ ਹੋਈ ਤਾਂ 10,000 ਤੇਰਾ, ਜੇ ਬੱਕਰੀ ਗੱਭਣ ਹੋਈ ਤਾਂ 10 ਦੇ 20 ਲਊ।
ਠੀਕ ਹੈ, ਸਹੀ ਗੱਲ ਆ ਫਿਰ, ਜਿਹੜੀ ਗਾਰੰਟੀ ਦੇਈ ਜਾਂਦਾ ਫਿਰ, ਜਿਹੜੀ ਗੱਲ ਸਹੀ ਆ, ਨਾਲੇ ਵੀਡੀਓ ਬਣ ਗਈ ਉਹਦੇ।
ਹਾਂ ਹਾਂ, ਕੋਈ ਚੱਕਰ ਨਹੀਂ।
ਨਹੀਂ, ਗਾਰੰਟੀ ਗਾਰੰਟੀ ਹੁੰਦੀ ਹੈ।
ਗਾਰੰਟੀ ਯਾਰ, ਫੁੱਲ ਗਾਰੰਟੀ ਆ ਆਪਣੀ।
ਬੜਾ ਇੱਥੇ ਦਾ ਆਇਆ। ਪੱਠਾਂ ਹੀ ਆ ਦੋਨੇ, ਖੀਰੀਆਂ ਹੀ ਆ, ਦੋ ਦੰਦ ਪੱਠਾਂ ਬਈ। ਸਿੰਗਾਂ ਵਾਲੀਆਂ, ਕੰਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਗੱਭਣਾ ਇਹ ਡੇਢ ਡੇਢ ਮਹੀਨੇ ਦੀਆਂ ਗੱਭਣਾ ਬਈ, ਤੇ ਦੋਨੇ ਸੇਲ ਆ। ਇਹ ਮੰਡੀ ਦੇ ਵਿੱਚ ਆਏ ਆ, ਮੌੜ ਮੰਡੀ ਦੇ ਬਈ। ਤੇ ਨੰਬਰ ਆਪਾਂ ਦੱਸ ਦਿੰਨੇ ਆ। ਨੰਬਰ ਬੋਲੀ ਵੀ ਆਪਦਾ। 80597 09657। ਸੋ ਹਾਂਜੀ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਆ ਮੁਰਗੀਆਂ ਵੀ ਆਂਡਿਆਂ ਵਾਲੀਆਂ ਮੁਰਗੀਆਂ ਬਈ। ਕਿਹੜੀ ਨਸਲ ਆ, ਦੇਸੀ ਜਾਂ ਸੀਲ ਚ ਆ?
ਸੀਲ ਆ ਬਈ, ਸੀਲ।
ਆਂਡੇ ਦਿੰਦੀਆਂ ਵੀ, ਆਂਡਾ ਉੱਤੇ ਹੀ ਪਿਆ ਬਾਈ ਕਹਿੰਦੇ ਹੁਣੇ ਦਿੱਤਾ। ਤੇ ਕੀ ਰੇਟ ਆ ਇਹਨਾਂ ਦਾ?
ਰੇਟ ਮੁਰਗੀ ਦਾ 800 ਹੈ ਜੀ, ਮੁਰਗੇ ਦਾ 1500।
800 ਰੁਪਏ। ਮੁਰਗੀ ਦਾ 1500। ਕਿਹੜੇ ਪਿੰਡੋਂ ਆਏ ਆਪਾਂ?
ਇਹ ਖੂਹੀਆਂ ਮਲਕਾਣਾ ਪਿੰਡ ਹੈ ਜੀ, ਡੱਬ ਵਾਲੀ ਕੋਲੇ।
ਖੂਹੀਆਂ ਮਲਕਾਣੇ ਤੋਂ, ਡੱਬ ਵਾਲੀ ਕੋਲੋਂ। ਕੀ ਆਪਣਾ ਮੋਬਾਈਲ ਨੰਬਰ ਕਿੰਨਾ ਬਈ?
9878 40
9878 4031। ਸੋ ਹਾਂਜੀ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਮੁਰਗੀਆਂ ਖਰੀਦ ਸਕਦੇ ਹੋ। ਸੀਲ ਮੁਰਗੀਆਂ ਵਧੀਆ, ਆਂਡੇ ਵਾਲੀਆਂ ਮੁਰਗੀਆਂ। ਹੋਰ ਵੀ ਬੱਕਰੀਆਂ ਮੰਡੀ ਦੇ ਆਈਆਂ ਬਈ, ਤੁਸੀਂ ਦੇਖ ਸਕਦੇ ਹੋ। ਬੀਟਲ, ਬਰਬਰੀ। ਕੀ ਰੇਟ ਆ ਬੱਕਰੇ ਦਾ ਬਈ? ਕੀ ਰੇਟ ਦਾ?
ਬੱਕਰੇ ਦਾ ਮੰਗਦੇ ਤਾਂ 10,000 ਰੁਪਏ ਬਾਈ।
10,000 ਰੁਪਏ ਮੁੱਲ ਆ। ਕੰਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ। ਕੰਨਾਂ ਕੁੰਨਾਂ ਦਾ ਚੰਗਾ ਬੱਕਰਾ, ਪੂਰਾ ਸ਼ੌਕੀਨ ਬੱਕਰਾ। ਕਿਹੜੇ ਪਿੰਡੋਂ ਆਏ ਬਈ?
ਜੋਧਪੁਰ ਤੋਂ।
ਠੀਕ ਹੈ। ਮੋਬਾਈਲ ਨੰਬਰ ਕਿੰਨਾ?
94645 403 40365।
94645 40365। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਬਈ। ਬਰਬਰਾ ਬੱਕਰਾ, ਸਿੰਗਾਂ ਵਾਲਾ, ਖੜੇ ਕੰਨਾਂ ਦੇ ਵਿੱਚ ਆ, ਚਿੱਟਾ ਬੱਕਰਾ। ਬਰਬਰੀ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਬਈ। ਬੀਟਲ, ਬਰਬਰੀ, ਇਕੱਠ ਬਹੁਤ ਆ ਮੰਡੀ ਤੇ। ਆ ਚਿੱਟੀਆਂ ਬਰਬਰੀਆਂ ਆ ਗਈਆਂ।
ਬੱਕਰਾ ਇਹ ਪੱਠ, ਬੀਟਲ ਪੱਠ ਬਈ, ਚਿੱਟਾ ਤੇ ਕਾਲਾ ਰੰਗ ਆ। ਬਾਕੀ ਮੰਡੀ 'ਚ ਹੋਰ ਵੀ ਬਹੁਤ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਆਹ ਬਾਈ ਲਈ ਜਾਂਦੇ ਬੀਟਲ, ਆਹ ਬੱਕਰਾ ਆ ਗਿਆ। ਆ ਬਾਈ ਕਬੂਤਰ ਲਈ ਜਾਂਦੇ ਆ। ਇਹ ਖਰੀਦਿਆ ਕਿ ਵੇਚਣ ਵਾਸਤੇ ਬਈ? ਠੀਕ ਆ। ਬਾਕੀ ਮੰਡੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭਰਦੀ ਆ। ਪਸ਼ੂਆਂ ਵਾਲੀ ਮੰਡੀ ਹੈ, ਇੱਥੇ ਬੱਕਰੀਆਂ ਦੀ ਮੰਡੀ ਲੱਗਦੀ ਹੈ ਵੀਰਵਾਰ ਨੂੰ। ਚਿੱਟੇ ਰੰਗ ਦੇ ਵਿੱਚ ਬੀਟਲ ਬੱਕਰੀ ਵੀ ਚਿੱਟੀਆਂ ਅੱਖਾਂ ਦੀ ਹੈ। ਇਹ ਕਿ ਗੱਭਣਾ ਅੰਕਲ ਜੀ? 2 ਮਹੀਨਿਆਂ ਦੀ ਗੱਭਣਾ ਜੀ ਬੱਕਰੀ ਦੀ, ਦੇਖ ਸਕਦੇ ਹੋ, ਬਹੁਤ ਵਧੀਆ ਬੱਕਰੀ। ਤੇ ਆ ਪਾਠਾ ਜੀ, ਆ ਪਾਠਾ ਹੈ ਬੀਟਲ ਕਾਲੇ ਰੰਗ ਦੇ ਵਿੱਚ, ਇਹ ਵੀ ਚਿੱਟੀਆਂ ਅੱਖਾਂ ਦੀ। ਇਹ ਗੱਭਣਾ ਜੀ ਕਿ? ਠੀਕ ਆ, 15 ਕੁ ਦਿਨਾਂ ਦੀ ਹਜੇ ਹੋਈ ਵੀ ਆ, ਖਾਲੀ ਮੰਨ ਕੇ ਅੰਕਲ ਕਹਿੰਦੇ ਦੇਵਾਂਗੇ। ਇਸ ਤੋਂ ਬਾਅਦ ਇੱਕ ਆ ਬੱਕਰੀ ਆ ਗਈ ਬੀਟਲ ਤੇ ਇੱਕ ਬੀਟਲ ਬੱਕਰਾ, ਇਹ ਵੀ ਚੰਗੀ ਕੁਆਲਿਟੀ ਦਾ, ਕੰਨਾਂ ਕੁੰਨਾਂ ਦੀ ਕੁਆਲਿਟੀ ਦੀ ਚੈੱਕ ਕਰ ਸਕਦੇ, ਸਿੰਗ ਬਹੁਤ ਵਧੀਆ। ਤੇ ਇੱਧਰ ਵੀ ਇੱਕ ਬੱਕਰਾ ਆ ਗਿਆ। ਇਹ ਸਾਰੇ ਨਗ ਸੇਲ ਆ। ਆਪਣਾ ਕਿੰਨਾ ਮੋਬਾਈਲ ਨੰਬਰ ਜੀ?
81951।
81951।
58।
81958।
23504।
23504। ਕਿਹੜੇ ਪਿੰਡੋਂ ਆਏ?
ਖੋਖਰ ਕਲਾਂ ਮਾਨਸਾ।
ਖੋਖਰ ਕਲਾਂ ਮਾਨਸਾ ਤੋਂ ਆਏ ਆ ਜੀ। ਤੇ ਜੇਕਰ ਕਿਸੇ ਨੇ ਨਗ ਖਰੀਦਣੇ ਆ ਬਾਈ ਤਾਂ ਨੰਬਰ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬੀਟਲ ਹੈਗੇ ਆ ਸਾਰੇ ਨਗ।